ਸਿੱਧੂ ਦੇ ਫਰੰਟ ਵਿੱਚ ਆਮ ਆਦਮੀ ਪਾਰਟੀ ਨੇ ਲਾਈ ਸੇਂਧ। ਬੈਂਸ ਭਰਾਵਾਂ ਦੀ ਲੋਕ ਇਨਸਾਫ ਪਾਰਟੀ ਦਾ ਆਮ ਆਦਮੀ ਪਾਰਟੀ ਨਾਲ ਗੱਠਜੋੜ, ਮਿਲੀਆਂ ਪੰਜ ਸੀਟਾਂ। ਬੈਂਸ ਭਰਾਵਾਂ ਨੇ ਕਿਹਾ, ਗੱਠਜੋੜ ਦਾ ਮਕਸਦ ਸੱਤਾ ਦਾ ਲਾਲਚ ਨਹੀਂ, ਬਲਕਿ ਪੰਜਾਬ ਤੇ ਪੰਜਾਬੀਆਂ ਦਾ ਭਲਾ।
ਕਿ ਇਸ ਗੱਠਜੋੜ ਦੇ ਵਿੱਚ ਕੋਈ ਰਾਜਨੀਤੀ ਨਹੀਂ, ਕੋਈ ਸੈਲਫ ਇੰਟਰਸਟ ਨਹੀਂ। ਟਾਈਮ ਕਿੱਥੇ ਲੱਗਦਾ? ਜਿੱਥੇ ਕੁਰਸੀ ਧੰਦਾ ਬਣਦੀ ਹੈ, ਜਿੱਥੇ ਰਾਜਨੀਤੀ ਧੰਦਾ ਬਣਦੀ ਆ, ਪ੍ਰੋਫੈਸ਼ਨ ਬਣਦੀ ਆ, ਬਿਜ਼ਨਸ ਕਿੱਤਾ ਤੇ ਵਪਾਰ ਬਣ ਜਾਂਦੀ ਹੈ, ਤੇ ਉੱਥੇ ਟਾਈਮ ਲੱਗਦਾ। ਜਿੱਥੇ ਦੇਸ਼ ਭਗਤੀ ਹੋਵੇ ਰਾਜਨੀਤੀ, ਜਿੱਥੇ ਰਾਜਨੀਤੀ ਇੱਕ ਮਿਸ਼ਨ ਹੋਵੇ ਕਿ ਅਸੀਂ ਇਹਨਾਂ ਕਰਪਟ ਲੋਕਾਂ ਨੂੰ ਪੰਜਾਬ ਦੀ ਪਵਿੱਤਰ ਧਰਤੀ ਤੋਂ ਚਲਦੇ ਕਰਨਾ, ਤੇ ਫਿਰ ਉੱਥੇ ਟਾਈਮ ਨਹੀਂ ਲੱਗਦਾ।
ਆਪ ਆਗੂਆਂ ਨੇ ਕਿਹਾ, ਗੱਠਜੋੜ ਦੇ ਨਾਲ ਪਾਰਟੀ ਨੂੰ ਮਿਲੇਗੀ ਮਜ਼ਬੂਤੀ।
ਕਿ ਅੱਜ ਜੋ ਤੁਸੀਂ ਅਲਾਇੰਸ ਦੇਖ ਰਹੇ ਹੋ, ਜੋ ਗੱਠਜੋੜ ਦੇਖ ਰਹੇ ਹੋ, ਇਹਦੇ ਨਾਲ ਜੇ ਤੁਸੀਂ ਸੋਚਦੇ ਸੀ ਕਿ ਸੌ ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਆ ਰਹੀ ਹੈ, ਤੇ ਮੈਂ ਤੁਹਾਨੂੰ ਵਾਅਦਾ ਦਿੰਦਾ ਕਿ ਹੁਣ ਅਗਲੀਆਂ ਸਤਾਰਾਂ ਵੀ ਭਾਵੇਂ ਵਿੱਚੇ ਹੀ ਪਾ ਲਓ, ਅਸੀਂ ਸੀਟ ਕੋਈ ਨਹੀਂ ਜਾਣ ਦਿੰਦੇ ਬਾਹਰ।
ਅਰਵਿੰਦ ਕੇਜਰੀਵਾਲ ਦਾ ਕੈਪਟਨ ਅਮਰਿੰਦਰ ਸਿੰਘ ਤੇ ਵੱਡਾ ਹਮਲਾ, ਕਿਹਾ ਕੈਪਟਨ ਦੇ ਸਵਿਸ ਬੈਂਕ ਦੇ ਵਿੱਚ ਖਾਤੇ, ਮੇਰੇ ਕੋਲ ਪਏ ਨੇ ਪੂਰੇ ਸਬੂਤ। ਪਰਨੀਤ ਕੌਰ ਤੇ ਰਣਿੰਦਰ ਦਾ ਖਾਤਾ ਨੰਬਰ ਵੀ ਦੱਸਿਆ। ਕਿਹਾ ਪੰਜਾਬ ਦੇ ਵਿੱਚ ਬਾਦਲ ਪਰਿਵਾਰ ਦੇ ਕੋਲ ਸਭ ਤੋਂ ਜ਼ਿਆਦਾ ਕਾਲਾ ਧਨ। ਕੇਜਰੀਵਾਲ ਦੀ ਪੰਜਾਬ ਫੇਰੀ ਦਾ ਅੱਜ ਸੀ ਦੂਜਾ ਦਿਨ।
दो हज़ार दो में कैप्टन मुख्यमंत्री बना, उसके पास धेला नहीं था, कुर्की होने वाली थी उसकी, सारा पैसा खत्म हो गया था उसके दादे परदादे का। और दो हज़ार पाँच के अंदर कैप्टन के बेटे ने, कैप्टन की बीवी ने स्विस बैंकों में अकाउंट खुलवाया। परनीत कौर ने छब्बीस जुलाई दो हज़ार पाँच को स्विस बैंक में अकाउंट खुलवाया था। और मैं चैलेंज करता हूं कैप्टन को, मैं झूठ बोल रहा हूं तो मुकदमा कर दो, मेरे को जेल भेज दो अगर मैं झूठ बोल रहा हूं तो।
ਸੁਖਬੀਰ ਬਾਦਲ ਵੱਲੋਂ ਕੇਜਰੀਵਾਲ ਨੂੰ ਚੋਣ ਲਈ ਲਲਕਾਰਨ ਉੱਤੇ ਬੋਲੇ ਭਗਵੰਤ ਮਾਨ, ਕਿਹਾ ਕੇਜਰੀਵਾਲ ਤਾਂ ਦਿੱਲੀ ਤੋਂ ਨੇ, ਹੁਣ ਪੰਜਾਬੀ ਦੇ ਖਿਲਾਫ ਪੰਜਾਬੀ ਹੀ ਲੜੇਗਾ।
ਸੁਖਬੀਰ ਬਾਦਲ ਦਾ ਕੀ ਬਿਆਨ ਆਇਆ ਕੱਲ? ਕੇਜਰੀਵਾਲ ਭਗਵੰਤ ਮਾਨ ਦੇ ਪਿੱਛੇ ਨਾ ਲੁਕ, ਤੂੰ ਲੜ। ਮੈਂ ਕਿਹਾ ਨਾਲੇ ਕਹੀ ਉਹਨੂੰ ਦਿੱਲੀ ਵਾਲੇ ਆ ਗਏ, ਦਿੱਲੀ ਵਾਲੇ ਆ ਗਏ, ਨਾਲੇ ਬੁਲਾਈ ਜਾਂਦੇ ਉਹਨਾਂ ਨੂੰ। ਪੰਜਾਬ ਵਾਲੇ ਨਾਲ ਲੜੋ ਨਾ ਫਿਰ। ਮੈਂ ਸੈਲਫ ਮੇਡ ਆ, ਆਮ ਮਹਿੰਦਰ ਮਾਸਟਰ ਦਾ ਮੁੰਡਾ। ਮੈਂ ਦੋਨੋਂ ਕੈਰੀਅਰ ਆਪਦੀ ਮਿਹਨਤ ਕਰਕੇ ਆਪ ਬਣਾਏ, ਪਹਿਲਾਂ ਬਤੌਰ ਕਲਾਕਾਰ, ਫਿਰ ਬਤੌਰ ਮੈਂਬਰ ਪਾਰਲੀਮੈਂਟ। ਮੇਰੇ ਕੈਰੀਅਰ ਦਾ ਫਿਕਰ ਨਾ ਕਰ, ਤੈਨੂੰ ਤੇਰਾ ਕੈਰੀਅਰ ਤੇਰੇ ਬਾਪ ਨੇ ਦਿੱਤਾ, ਜੇ ਉਹ ਖਤਮ ਹੋ ਗਿਆ ਤੂੰ ਕੀ ਕਰੇਗਾ?
ਚੋਣਾਂ ਤੋਂ ਪਹਿਲਾਂ ਕੈਪਟਨ ਨੇ ਨੌਜਵਾਨਾਂ ਨੂੰ ਦਿੱਤਾ ਸਮਾਰਟਫੋਨ ਦਾ ਆਫਰ। ਚੋਣ ਜਿੱਤਣ ਤੋਂ ਬਾਅਦ ਪਚਵੰਜਾ ਲੱਖ ਨੌਜਵਾਨਾਂ ਨੂੰ ਸਮਾਰਟਫੋਨ ਵੰਡਣਗੇ ਕੈਪਟਨ। ਰਜਿਸਟ੍ਰੇਸ਼ਨ ਦੇ ਲਈ ਲਾਂਚ ਕੀਤੀ captain smart connect website. Captain ਦੇ ਆਫਰ ਉੱਤੇ ਨੌਜਵਾਨਾਂ ਦੀ ਪ੍ਰਤੀਕਿਰਿਆ, ਕਿਹਾ ਨੌਕਰੀ ਦਿਓ, ਸਮਾਰਟਫੋਨ ਖੁਦ ਖਰੀਦ ਲਵਾਂਗੇ।
ਸਮਾਰਟਫੋਨ ਦੇਣੇ ਠੀਕ ਆ, ਸਹੀ ਸੋਚ ਹੈ ਉਹਨਾਂ ਦੀ, ਪਰ ਉਸ ਤੋਂ ਪਹਿਲਾਂ ਉਹ ਪੰਜਾਹ ਲੱਖ ਜੋਬਸ ਆਫਰ ਕਰ ਦੇਣ, ਉਹ ਜ਼ਿਆਦਾ ਬੈਟਰ ਹੋਊਗਾ।
ਮੇਰੇ ਹਿਸਾਬ ਨਾਲ ਜਿਹੜੇ ਆਪਣੇ ਕੈਪਟਨ ਜੀ ਹੈਗੇ, ਜਿਨ੍ਹਾਂ ਨੇ ਐਲਾਨ ਕੀਤਾ ਕਿ ਫੋਨ ਦੇਣਗੇ, ਉਸ ਤੋਂ ਕਾਫੀ ਜ਼ਰੂਰੀ ਹੈਗਾ ਕਿ ਪਹਿਲੇ ਲੋਕਾਂ ਦੀ ਰੋਜ਼ੀ ਰੋਟੀ ਦੇਖਣ, ਲੋਕਾਂ ਦੇ ਡਿਵੈ- ਲੋਕਾਂ ਦੇ ਛੱਤ ਸਿਰ 'ਤੇ ਛੱਤ ਨਹੀਂ ਹੈ, ਉਹ ਹੈ ਨਹੀਂ, ਉਹ ਦੇਖਣ।
ਸਮਾਰਟਫੋਨ ਵੰਡਣ ਨਾਲ ਕੁਛ ਇੰਨਾ ਇੰਪੋਰਟੈਂਟ ਨਹੀਂ ਹੋ ਜਾਣਾ, ਉਹ ਤਾਂ ਬੰਦਾ ਜੇ ਜੋਬ ਕਰ ਲੂਗਾ, ਉਹ ਆਪ ਵੀ ਲੈ ਲੂਗਾ।
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਪਾਕਿਸਤਾਨ ਗਏ ਜੱਥੇ ਦੇ ਵਿੱਚੋਂ ਇੱਕ ਬਜ਼ੁਰਗ ਪ੍ਰੇਮ ਸਿੰਘ ਦੀ ਹਾਰਟ ਅਟੈਕ ਕਾਰਨ ਲਾਹੌਰ ਦੇ ਵਿੱਚ ਮੌਤ। ਸੱਤਰ ਸਾਲਾਂ ਬਜ਼ੁਰਗ ਪ੍ਰੇਮ ਸਿੰਘ ਦੀ ਮ੍ਰਿਤਕ ਦੇਹ ਭਾਰਤ ਪਹੁੰਚੀ। ਬਾਕੀ ਜੱਥਾ ਵੀ ਅਟਾਰੀ ਸਰਹੱਦ ਜ਼ਰੀਏ ਪਰਤਿਆ ਭਾਰਤ।
ਜਾਣ ਲੱਗੇ ਤਾਂ ਬੜਾ ਖੁਸ਼ ਸੀਗੇ ਵੀ ਮੈਂ ਜਾ ਰਿਹਾ ਵਾਂ, ਤੇ ਅਸੀਂ ਹਜੇ ਥੋੜ੍ਹਾ ਮਨਾ ਵੀ ਕਰਿਆ ਸੀ ਵੀ ਥੋੜ੍ਹੇ ਹਾਲਾਤ ਖਰਾਬ ਆ, ਵੀ ਤੁਸੀਂ ਰਹਿਣ ਦਿਓ ਜਾਣ ਨੂੰ, ਪਰ ਉਹ ਕਹਿੰਦੇ ਨਹੀਂ, ਮੈਂ ਜਾਣਾ ਵਾ। ਤੇ ਉਹਨਾਂ ਦਾ ਜਨਮ ਵੀ ਇੱਥੇ ਦਾ ਹੀ ਸੀਗਾ, ਪਾਕਿਸਤਾਨ ਦਾ।
ਵਿਸ਼ਾਖਾਪਟਨਮ ਟੈਸਟ ਦੇ ਵਿੱਚ ਭਾਰਤ ਦੀ ਸ਼ਾਨਦਾਰ ਜਿੱਤ, ਇੰਗਲੈਂਡ ਨੂੰ ਦੋ ਸੌ ਛਿਆਲੀ ਰਨ ਨਾਲ ਹਰਾਇਆ। ਪੰਜਵੇਂ ਅਤੇ ਆਖਰੀ ਦਿਨ ਦੂਜੀ ਪਾਰੀ ਵਿੱਚ ਇੰਗਲੈਂਡ ਇੱਕ ਸੌ ਅਠਵੰਜਾ ਦੌੜਾਂ ਬਣਾ ਕੇ ਆਲ ਆਊਟ। ਪਹਿਲੀ ਪਾਰੀ ਦੇ ਵਿੱਚ ਸੈਂਕੜਾ ਅਤੇ ਦੂਜੀ ਪਾਰੀ ਵਿੱਚ ਇਕਿਆਸੀ ਰਨ ਬਣਾਉਣ ਵਾਲੇ ਕਪਤਾਨ ਵਿਰਾਟ ਕੋਹਲੀ ਬਣੇ man of the match. Series ਦਾ ਤੀਜਾ ਟੈਸਟ ਮੋਹਾਲੀ ਵਿੱਚ ਛੱਬੀ ਤੋਂ ਤੀਹ ਨਵੰਬਰ ਤੱਕ।